ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਜਮਾਤ ਬਾਰ੍ਹਵੀਂ ਦੀ ਜਿਹੜੀ ਪੰਜਾਬੀ ਲਾਜ਼ਮੀ ਦੀ ਪਾਠ ਪੁਸਤਕ ਹੈ, ਉਹਦੇ ਵਿੱਚ ਹਰਿਭਜਨ ਸਿੰਘ ਦੁਆਰਾ ਲਿਖੀ ਗਈ ਜੋ ਕਵਿਤਾ ਹੈ ਮੇਰਾ ਬਚਪਨ, ਇਹਦੀ ਪ੍ਰਸੰਗ ਸਹਿਤ ਵਿਆਖਿਆ ਨੂੰ ਅਸੀਂ ਇੱਕੋ ਵੀਡੀਓ ਦੇ ਵਿੱਚ ਪੂਰਾ ਕਰਾਂਗੇ। ਇਹਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਪੈਰੇ ਦਿੱਤੇ ਹੋਣਗੇ ਤੇ ਉਸ ਪੈਰੇ ਦੀ ਤੁਸੀਂ ਪ੍ਰਸੰਗ ਦੱਸ ਕੇ ਜਿਹੜੀ ਵਿਆਖਿਆ ਉਹ ਕਰਨੀ ਹੋਏਗੀ। ਪ੍ਰਸੰਗ ਅਲੱਗ ਤੋਂ ਲਿਖਿਆ ਜਾਂਦਾ ਹੈ ਤੇ ਉਹਦੀ ਵਿਆਖਿਆ ਫਿਰ ਲਿਖੀ ਜਾਂਦੀ ਹੈ। ਪ੍ਰਸੰਗ ਦੇ ਵਿੱਚ ਅਸੀਂ ਲਿਖਣਾ ਹੁੰਦਾ ਵੀ ਕਿਹੜੀ ਜਮਾਤ ਦੀ ਪਾਠ ਪੁਸਤਕ ਹੈ, ਕਿਹੜੇ ਰਾਈਟਰ ਦੀ ਇਹ ਕਵਿਤਾ ਹੈ ਤੇ ਕਵਿਤਾ ਦਾ ਨਾਂ ਲਿਖਣਾ ਹੁੰਦਾ ਤੇ ਉਸ ਕਵਿਤਾ ਦੇ ਵਿੱਚ ਕਿਹੜੀ ਗੱਲ ਕਹੀ ਗਈ ਹੈ ਉਹ ਲਿਖ ਕੇ ਤੁਸੀਂ ਪ੍ਰਸੰਗ ਨੂੰ ਪੂਰਾ ਲਿਖਣਾ ਹੈ। ਸਭ ਤੋਂ ਜਿਹੜਾ ਪਹਿਲਾ ਪੈਰਾ ਹੈ, ਮੇਰਾ ਬਚਪਨ ਅਜੇ ਨਾ ਆਇਆ, ਮੇਰਾ ਬਚਪਨ ਕਦ ਆਏਗਾ। ਜਦ ਉਮਰਾਂ ਦੀ ਝੋਲੀ ਦੇ ਵਿੱਚ ਦੋ, ਤਿੰਨ, ਚਾਰ ਜਾਂ ਪੰਜ ਵਰ੍ਹੇ ਸਨ, ਮਾਂ ਦੇ ਬੁੱਲ੍ਹ ਬਰਾਨਾਂ ਉੱਤੇ ਕਦੀ ਨਾ ਉੱਗੀ ਹਰੀ ਕਰੂਮਲ। ਨੈਣ ਉਸਦੇ ਭਰੇ ਭਰੇ ਸਨ, ਦਿਨ ਜਿਉਂ ਬੁਝੇ ਬੁਝੇ ਪਰਛਾਵੇਂ। ਮਾਂ ਮੇਰੀ ਦੀ ਸਗਲ ਮੁਸ਼ੱਕਤ, ਸ਼ਗਲ ਹੁੰਦਾ ਸਾਰੀ, ਨੀਵੀਂ ਨਜ਼ਰ ਸਦਾ ਸ਼ਰਮਾਵੇ। ਹੁਣ ਪ੍ਰਸੰਗ ਦੇ ਵਿੱਚ ਅਸੀਂ ਲਿਖਾਂਗੇ, ਇਹ ਕਾਵਿ ਸਤਰਾਂ ਲਾਜ਼ਮੀ ਪੰਜਾਬੀ ਬਾਰ੍ਹਵੀਂ ਨਾਂ ਦੀ ਪਾਠ ਪੁਸਤਕ ਵਿੱਚ ਦਰਜ ਹਰਿਭਜਨ ਸਿੰਘ ਦੀ ਕਵਿਤਾ ਮੇਰਾ ਬਚਪਨ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਵਿੱਚ ਕਵੀ ਨੇ ਦੱਸਿਆ ਹੈ ਕਿ ਬਚਪਨ ਦੀ ਉਮਰ ਵਿੱਚ ਪਿਤਾਹੀਨ ਹੋਇਆ, ਭਾਵ ਕਵੀ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਵਿਅਕਤੀ ਬਚਪਨ ਦੀਆਂ ਖੁਸ਼ੀਆਂ ਤੋਂ ਵਾਂਝਾ ਰਹਿ ਜਾਂਦਾ ਹੈ। ਉਸ ਦੀ ਵਿਧਵਾ ਮਾਂ ਦੇ ਚਿਹਰੇ ਦੀ ਖੁਸ਼ੀ ਵੀ ਜਾਂਦੀ ਰਹਿੰਦੀ ਹੈ। ਮਿਹਨਤ ਮੁਸ਼ੱਕਤ ਕਰਦਿਆਂ ਵੀ ਉਸ ਨੂੰ ਨਜ਼ਰਾਂ ਨੀਵੀਆਂ ਰੱਖਣੀਆਂ ਪੈਂਦੀਆਂ ਹਨ ਅਤੇ ਲੋਕਾਂ ਦੀਆਂ ਮੈਲੀਆਂ ਨਜ਼ਰਾਂ ਤੋਂ ਬਚਣਾ ਪੈਂਦਾ ਹੈ। ਇਹ ਸਤਰਾਂ ਇਸੇ ਪ੍ਰਸੰਗ ਵਿੱਚ ਹਨ। ਵਿਆਖਿਆ ਦੇ ਵਿੱਚ ਲਿਖਾਂਗੇ, ਬਚਪਨ ਦੀ ਉਮਰ ਵਿੱਚ ਪਿਤਾਹੀਨ ਹੋਇਆ ਵਿਅਕਤੀ ਜਦ ਵੱਡਾ ਹੋ ਜਾਂਦਾ ਹੈ ਤਾਂ ਬਚਪਨ ਦੀ ਖੁਸ਼ੀ ਨੂੰ ਨਾ ਮਾਣ ਸਕਣ ਦਾ ਝੋਰਾ ਪ੍ਰਗਟਾਉਂਦਾ ਹੈ, ਕਿਉਂਕਿ ਪਿਤਾ ਜਦੋਂ ਸਿਰ 'ਤੇ ਹੁੰਦਾ, ਜਿਉਂਦਾ ਹੁੰਦਾ, ਤਾਂ ਉਹ ਬੱਚਿਆਂ ਦੀਆਂ ਹਰ ਖਾਹਿਸ਼ ਨੂੰ ਪੂਰੀਆਂ ਕਰਦਾ ਹੈ ਅਤੇ ਸਾਰੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਦੇਣ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਹੈ ਕਿ ਉਸਦਾ ਬਚਪਨ ਅਜੇ ਤੱਕ ਨਹੀਂ ਆਇਆ। ਉਸਨੂੰ ਇਹ ਵੀ ਨਹੀਂ ਪਤਾ ਕਿ ਉਸਦਾ ਜਿਹੜਾ ਬਚਪਨ ਹੈ ਉਹ ਕਦੋਂ ਆਏਗਾ। ਉਸਨੂੰ ਤਾਂ ਉਹ ਉਮਰ ਚੰਗੀ ਤਰ੍ਹਾਂ ਯਾਦ ਨਹੀਂ। ਉਸਦੀ ਉਮਰ ਦੀ ਝੋਲੀ ਵਿੱਚ ਦੋ, ਤਿੰਨ, ਚਾਰ ਜਾਂ ਪੰਜ ਵਰ੍ਹੇ ਸਨ, ਅਥਵਾ ਉਸਦੀ ਉਮਰ ਉਦੋਂ ਦੋ, ਤਿੰਨ, ਚਾਰ ਜਾਂ ਪੰਜ ਸਾਲਾਂ ਦੀ ਹੀ ਹੋਏਗੀ ਜਦੋਂ ਉਸਦੇ ਪਿਤਾ ਦਾ ਸਾਇਆ ਉਸਦੇ ਸਿਰ ਤੋਂ ਉੱਠ ਗਿਆ ਸੀ, ਭਾਵ ਉਸਦੇ ਪਿਤਾ ਦੀ ਮੌਤ ਹੋ ਗਈ ਸੀ ਜਦੋਂ, ਉਦੋਂ ਉਹਦੀ ਉਮਰ ਬਹੁਤ ਛੋਟੀ ਸੀ। ਉਸਦੀ ਮਾਂ ਦੇ ਬਰਾਨ ਬੁੱਲ੍ਹਾਂ ਉੱਤੇ, ਬਰਾਨ ਜਿਵੇਂ ਅਸੀਂ ਕਹਿੰਦੇ ਵੀ ਇਹ ਬੰਜਰ, ਕਿ ਇਸ ਧਰਤੀ 'ਤੇ ਕੁਛ ਨਹੀਂ ਉੱਗਦਾ, ਕੋਈ ਖੁਸ਼ੀ ਨਹੀਂ ਆਉਂਦੀ। ਬੁੱਲ੍ਹਾਂ ਉੱਤੇ ਕੋਈ ਹਰੀ ਕੁਰੁੰਬਲ ਨਾ ਉੱਗੀ, ਅਥਵਾ ਉਸਦੇ ਬੁੱਲ੍ਹਾਂ ਉੱਤੇ ਕੋਈ ਮੁਸਕਰਾਹਟ ਨਹੀਂ ਸੀ। ਉਸਦੀਆਂ ਅੱਖਾਂ ਭਰੀਆਂ ਭਰੀਆਂ ਸਨ, ਭਾਵ ਕਿ ਹੰਝੂ ਰਹਿੰਦੇ ਨੇ ਅੱਖਾਂ ਦੇ ਵਿੱਚ, ਮਾਂ ਦੀਆਂ ਅੱਖਾਂ ਦੇ ਵਿੱਚ। ਉਸ ਨੂੰ ਦਿਨ, ਭਾਵ ਜਿਹੜਾ ਸਮਾਂ ਇਸ ਤਰ੍ਹਾਂ ਲੱਗਦਾ ਸੀ ਜਿਉਂ ਜਿਹੜੇ ਪਰਛਾਵੇਂ ਨੇ ਉਹ ਬੁਝੇ ਬੁਝੇ ਜਿਹੇ ਹੋਣ। ਉਸਦੀ ਮਾਂ ਸਾਰੀ ਮਿਹਨਤ ਮੁਸ਼ੱਕਤ ਕਰਦੀ, ਸਦਾ ਸ਼ਰਮਾਉਂਦੀ ਤੇ ਨਜ਼ਰ ਵੀ ਨੀਵੀਂ ਰੱਖਦੀ ਸੀ।
ਅਗਲਾ ਪੈਰਾ, ਰਾਤ ਸੁਲਗਦਾ ਸੁੰਝਾ ਪਾਲਾ। ਸੁੰਝਾ ਮੀਨਸ ਸੁੰਨਾ ਸੁੰਨਾ, ਸੁਲਗਦਾ ਹੁੰਦਾ ਜਿਵੇਂ ਜਦੋਂ ਅਸੀਂ ਠੰਡ ਦੇ ਵਿੱਚ ਧੂੰਈ ਬਾਲ ਲੈਂਦੇ ਨਾ, ਤਾਂ ਉਹ ਧੂੰਈ ਥੋੜ੍ਹੀ ਥੋੜ੍ਹੀ ਧੁਖਦੀ ਰਹਿੰਦੀ ਹੈ, ਬਲਦੀ ਰਹਿੰਦੀ ਹੈ। ਮੈਂ ਮੇਰੀ ਮਾਂ ਦੀਪ ਵਿਹੂਣੇ, ਜਿਉਂ ਹਨੇਰੇ ਦੀ ਝੁੰਬ ਮਾਰ ਕੇ ਦੋ ਬੂਟੇ ਕੁਮਲਾਏ ਸੁੱਤੇ। ਦੀਪ ਵਿਹੂਣੇ ਹੁੰਦੇ ਵੀ ਚਾਨਣ ਤੋਂ ਬਿਨਾਂ। ਪ੍ਰਸੰਗ ਤੁਸੀਂ ਉਵੇਂ ਲਿਖ ਦੇਣਾ। ਵਿਆਖਿਆ ਦੇ ਵਿੱਚ ਲਿਖੋਗੇ, ਪਿਤਾ ਦੀ ਪਿਤਾ ਤੋਂ ਬਿਨਾਂ ਬਚਪਨ ਦੇ ਦੁੱਖ ਨੂੰ ਪ੍ਰਗਟਾਉਂਦਾ ਕਵੀ ਮੈਂ ਪਾਤਰ ਦੇ ਰੂਪ ਦੇ ਵਿੱਚ ਆਪਣਾ ਜਿਹੜਾ ਦੁੱਖ ਹੈ ਉਹ ਬਿਆਨ ਕਰਦਾ ਹੈ। ਉਹ ਕਹਿੰਦਾ ਹੈ ਕਿ ਸਰਦੀ ਦੀ ਰਾਤ ਜਿਸ ਵਿੱਚ ਸੁੰਨਾ ਪਾਲਾ ਸੁਲਗਦਾ ਹੈ, ਮੀਨਸ ਕੱਲਾ ਜਿਹੜਾ ਪਾਲਾ ਹੈ ਦੇਖੋ ਉਹੀ ਸੁਲਗਦਾ ਰਹਿੰਦਾ ਹੈ, ਵਿੱਚ ਉਹ ਤੇ ਉਸਦੀ ਵਿਧਵਾ ਮਾਂ ਦੋਵੇਂ ਹੀ ਦੀਪ ਵਿਹੂਣੇ ਭਾਵ ਹਨੇਰੇ ਵਿੱਚ ਹੀ ਸੁੱਤੇ ਪਏ ਸਨ। ਉਹਨਾਂ ਦੀ ਸਥਿਤੀ ਇਸ ਤਰ੍ਹਾਂ ਦੀ ਸੀ ਜਿਵੇਂ ਹਨੇਰੇ ਦੀ ਝੁੰਬ ਮਾਰ ਕੇ ਦੋ ਕੁਮਲਾਏ ਹੋਏ ਬੂਟੇ ਸੁੱਤੇ ਹੋਣ। ਹਨੇਰੇ ਝੁੰਬ ਮਾਰਨਾ ਜਿਵੇਂ ਕਿ ਅਸੀਂ ਇਕੱਠੇ ਜਿਹੇ ਹੋ ਕੇ ਬੈਠ ਜਾਂਦੇ ਹਾਂ। ਅਗਲਾ ਪੈਰਾ ਹੈ, ਸਾਡੇ ਵਿਹੜੇ ਮਰੀ ਕਹਾਣੀ, ਇੱਕ ਸੀ ਰਾਜਾ ਇੱਕ ਸੀ ਰਾਣੀ। ਕਦੀ ਕਦੀ ਮੇਰੀ ਮਾਂ ਆਖੇ ਵੇ ਮੇਰੇ ਦੁੱਖ ਦਰਦ ਦੇ ਹਾਣੀ, ਮੇਰੀ ਹਿੱਕ ਨੂੰ ਲੱਗ ਕੇ ਸੌਂ ਜਾ, ਜਿਸ ਥਾਂੋਂ ਤੇਰਾ ਬਾਪ ਸਿਧਾਇਆ ਉਸ ਥਾਵੇਂ ਕੋਈ ਪਾਪ ਨਾ ਆਵੇ। ਪ੍ਰਸੰਗ ਤੁਸੀਂ ਉਸ ਤਰੀਕੇ ਨਾਲ ਹੀ ਲਿਖ ਦੇਣਾ, ਕੋਈ ਇਹਦੇ ਵਿੱਚ ਬਹੁਤੀ ਚੇਂਜਸ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਵਿਆਖਿਆ ਦੇ ਵਿੱਚ ਲਿਖਣਾ ਕਿ ਪਿਤਾ ਤੋਂ ਬਿਨਾਂ ਬਚਪਨ ਦੇ ਦੁੱਖ ਨੂੰ ਹੰਢਾ ਹੰਢਾਉਂਦਾ ਜਾਂ ਪ੍ਰਗਟਾਉਂਦਾ ਹੈ। ਕਵੀ ਆਪਣਾ ਦੁੱਖ ਬਿਆਨ ਕਰਦਾ ਹੋਇਆ ਕਹਿੰਦਾ ਹੈ ਕਿ ਉਹਨਾਂ ਦੇ ਵਿਹੜੇ ਇੱਕ ਰਾਜਾ ਸੀ ਇੱਕ ਸੀ ਰਾਣੀ ਵਾਲੀ ਜਿਹੜੀ ਕਹਾਣੀ ਉਹ ਮਰ ਗਈ। ਜਿਵੇਂ ਕਹਾਣੀ ਪਾਈ ਜਾਂਦੀ ਸੀ, ਇੱਕ ਸੀ ਰਾਜਾ ਇੱਕ ਸੀ ਰਾਣੀ, ਤੇ ਉਹਦੇ ਵਿੱਚੋਂ ਕੀ ਹੋਇਆ ਵੀ ਉਹ ਜਿਹੜੀ ਕਹਾਣੀ ਪਾਈ ਜਾਂਦੀ ਸੀ ਉਹ ਮਰ ਗਈ। ਮੀਨਸ ਇਹ ਕਹਾਣੀ ਹੁਣ ਉਹਨਾਂ ਦੇ ਵਿਹੜੇ ਨਹੀਂ ਸੁਣਾਈ ਜਾਂਦੀ। ਇਹ ਕਹਾਣੀ ਤਾਂ ਬੱਚਿਆਂ ਨੂੰ ਖੁਸ਼ੀ ਦੇ ਵਾਤਾਵਰਨ ਵਿੱਚ ਸੁਣਾਈ ਜਾਂਦੀ ਹੈ ਜਦੋਂ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ, ਪਰ ਉਹਨਾਂ ਦੇ ਘਰ ਦਾ ਵਾਤਾਵਰਨ ਸੋਗੀ ਹੈ। ਸੋਗ ਮਤਲਬ ਉਦਾਸ ਵਾਲਾ, ਉਦਾਸੀ ਭਰਿਆ ਹੈ। ਕਦੇ-ਕਦੇ ਉਹਦੀ ਮਾਂ ਉਸਨੂੰ ਆਪਣੇ ਦੁੱਖ ਦਰਦ ਦੇ ਹਾਣੀ ਦੇ ਰੂਪ ਦੇ ਵਿੱਚ ਆਖਦੀ ਹੈ, ਕਿਉਂਕਿ ਮਾਂ ਨੂੰ ਕੀ ਲੱਗਦਾ ਕਿ ਹੁਣ ਮੇਰਾ ਜਿਹੜਾ ਪੁੱਤਰ ਹੈ ਸਿਰਫ ਉਹੀ ਮੇਰਾ ਦੁੱਖ ਦਰਦ ਵੰਡਾ ਸਕਦਾ ਹੈ, ਤੇ ਉਹਨੂੰ ਕਹਿੰਦੀ ਹੈ ਕਿ ਉਹਦੀ ਉਹਦੇ ਸੀਨੇ ਦੇ ਨਾਲ ਲੱਗ ਕੇ ਉਹ ਸੌਂ ਜਾਵੇ, ਕਿਉਂਕਿ ਮਾਂ ਨੂੰ ਸਕੂਨ ਮਿਲਦਾ ਜਦੋਂ ਉਹ ਆਪਣੇ ਪੁੱਤਰ ਨੂੰ ਸੀਨੇ ਦੇ ਨਾਲ ਲਾਉਂਦੀ ਹੈ। ਵਿਧਵਾ ਮਾਂ ਆਪਣੇ ਪੁੱਤਰ ਨੂੰ ਇਸ ਲਈ ਆਪਣੇ ਦੁੱਖ ਦਰਦ ਹਾਣੀ ਆਖਦੀ ਹੈ ਕਿਉਂਕਿ ਉਹ ਵੀ ਉਸ ਵਾਂਗ ਦੁਖੀ ਹੈ, ਕਿਉਂਕਿ ਉਹਦੇ ਸਿਰ ਤੇ ਵੀ ਪਿਓ ਦਾ ਸਾਇਆ ਨਹੀਂ ਰਿਹਾ। ਉਹ ਪੁੱਤਰ ਨੂੰ ਕਹਿੰਦੀ ਹੈ ਕਿ ਜਿਸ ਥਾਂ ਉਹਦਾ ਬਾਪ ਗਿਆ ਹੈ, ਭਾਵ ਮਰ ਕੇ ਬੰਦਾ ਜਿੱਥੇ ਜਾਂਦਾ ਉਸ ਥਾਂ ਤੇ ਕੋਈ ਪਾਪੀ ਵੀ ਨਾ ਆਵੇ।
ਅਗਲਾ ਪੈਰਾ, ਮੇਰੇ ਬੂਟੇ ਗੱਭਰੂ ਹੋ ਜਾ। ਹੁਣ ਉਹ ਆਪਣੇ ਬੱਚੇ ਨੂੰ ਕੀ ਕਹਿੰਦੀ ਹੈ ਕਿ ਤੂੰ ਗੱਭਰੂ ਹੋ ਜਾ। ਬੂਟਾ ਆਪਣੇ ਬੇਟੇ ਦੇ ਲਈ ਕਿਹਾ। ਤੇਰੀ ਛਾਵੇਂ ਮੈਂ ਸੌਂ ਜਾਵਾਂ, ਕਦੇ ਕਦੇ ਬਾਲਾਂ ਦੇ ਕੁੱਛੜ ਸੌਣ ਨਿਚਿੰਤ ਨਿਕਰਮਣ ਮਾਵਾਂ। ਵੀ ਮਾਵਾਂ ਨੇ ਜਿਹੜੀਆਂ ਨਿਸ਼ਚਿੰਤ ਹੋ ਕੇ, ਜਿਹੜੀਆਂ ਅਭਾਗੀਆਂ ਮਾਵਾਂ ਨੇ, ਉਹ ਬਾਲਾਂ ਦੇ ਕੁੱਛੜ ਵੀ ਸੌਂ ਜਾਂਦੀਆਂ ਨੇ, ਬੱਚਿਆਂ ਦੀ ਗੋਦੀ ਵੀ ਸੌਂ ਸੌਂ ਸਕਦੀਆਂ ਨੇ। ਅਭਾਗਣ ਮਾਵਾਂ ਕੌਣ ਨੇ? ਜਿਨ੍ਹਾਂ ਦੇ ਘਰ ਵਾਲੇ ਨਹੀਂ ਹੁੰਦੇ। ਮੈਂ ਆਪਣੀ ਮਾਤਾ ਦਾ ਓਹਲਾ, ਉਸਦੀ ਥਾਂ ਉਸਦੀ ਛਾਂ ਉਸਦਾ ਪਰਛਾਵਾਂ। ਪ੍ਰਸੰਗ ਤੁਸੀਂ ਉਵੇਂ ਹੀ ਲਿਖ ਦੇਣਾ। ਤੇ ਇਹਨਾਂ ਸਤਰਾਂ ਦੇ ਵਿੱਚ ਜਿਹੜੀ ਵਿਧਵਾ ਮਾਂ ਹੈ, ਉਹ ਆਪਣੇ ਪੁੱਤਰ ਦਾ ਜਿਹੜਾ ਆਸਰਾ ਹੈ ਉਹ ਭਾਲਦੀ ਹੈ, ਉਹਦਾ ਸਹਾਰਾ ਭਾਲਦੀ ਹੈ। ਵਿਆਖਿਆ ਦੇ ਵਿੱਚ ਲਿਖੋਗੇ, ਵਿਧਵਾ ਮਾਂ ਆਪਣੇ ਪੁੱਤਰ ਨੂੰ ਮੇਰੇ ਬੂਟੇ ਦੇ ਰੂਪ ਦੇ ਵਿੱਚ ਸੰਬੋਧਨ ਕਰ ਰਹੀ ਹੈ। ਦੇਖੋ, ਜਿਵੇਂ ਅਸੀਂ ਕੋਈ ਬੂਟਾ ਲਾਉਂਦੇ ਹਾਂ ਤਾਂ ਅਸੀਂ ਸੋਚਦੇ ਹਾਂ ਨਾ ਕਿ ਸਾਡਾ ਬੂਟਾ ਵੱਡਾ ਹੋ ਜੇ, ਤਾਂ ਉਸੇ ਤਰੀਕੇ ਦੇ ਨਾਲ ਹੀ ਮਾਂ ਕੀ ਕਹਿੰਦੀ ਹੈ ਕਿ ਮੇਰਾ ਜਿਹੜਾ ਪੁੱਤਰ ਹੈ, ਮੇਰਾ ਜਿਹੜਾ ਬੱਚਾ, ਉਹ ਛੇਤੀ ਛੇਤੀ ਵੱਡਾ ਹੋ ਜੇ, ਉਹ ਜਲਦੀ ਗੱਭਰੂ ਹੋ ਜਾਵੇ, ਜਵਾਨ ਹੋ ਜਾਵੇ, ਤਾਂ ਜੋ ਜਿਹੜੀ ਵਿਧਵਾ ਮਾਂ ਹੈ ਉਹ ਆਪਣੇ ਪੁੱਤਰ ਰੂਪੀ ਬੂਟੇ ਦੀ ਛਾਂ ਵਿੱਚ ਸੌਂਵੇ। ਕਿਉਂਕਿ ਜਦੋਂ ਬੱਚੇ ਜਵਾਨ ਹੋ ਜਾਂਦੇ ਨੇ, ਮੁੰਡੇ ਜਵਾਨ ਹੋ ਜਾਂਦੇ ਨੇ, ਜੇ ਘਰ ਦੇ ਵਿੱਚ ਪਿਓ ਨਹੀਂ ਹੈਗਾ ਤਾਂ ਮਾਵਾਂ ਆਪਣੇ ਪੁੱਤਰ ਦੀ ਦਾ ਜਿਹੜਾ ਸਹਾਰਾ ਉਹ ਲੈ ਲੈਂਦੀਆਂ ਨੇ ਕਿ ਉਹਦੀ ਛਾਂ 'ਤੇ ਉਹ ਸੌਂ ਸਕਦੀਆਂ ਨੇ, ਭਾਵ ਕਿ ਉਹ ਬੇਫਿਕਰੀਆਂ ਹੋ ਸਕਦੀਆਂ ਨੇ। ਵਿਧਵਾ ਮਾਂ ਲਈ ਪਤੀ ਤੋਂ ਬਾਅਦ ਪੁੱਤਰ ਦਾ ਹੀ ਆਸਰਾ ਹੁੰਦਾ ਹੈ। ਉਹ ਕਹਿੰਦੀ ਹੈ ਕਿ ਕਦੇ ਕਦੇ ਨਿਕਰਮਣ, ਨਿਕਰਮਣ ਹੁੰਦੀਆਂ ਨੇ ਜਿਨ੍ਹਾਂ ਦੇ ਕਰਮ ਮਾੜੇ ਹੁੰਦੇ ਨੇ, ਅਭਾਗੀਆਂ ਮਾਵਾਂ ਆਪਣੇ ਬੱਚਿਆਂ ਦੇ ਕੁੱਛੜ, ਕੁੱਛੜ ਹੁੰਦਾ ਗੋਦੀ, ਉਹਦੇ ਵਿੱਚ ਫਿਕਰ ਹੋ ਕੇ ਸੌਂਦੀਆਂ ਹਨ। ਕਵੀ ਮੈਂ ਪਾਤਰ ਦੇ ਰੂਪ ਦੇ ਵਿੱਚ ਕਹਿੰਦਾ ਹੈ ਕਿ ਉਹ ਆਪਣੀ ਮਾਂ ਦਾ ਓਹਲਾ ਭਾਵ ਆਸਰਾ ਹੈ, ਸਹਾਰਾ ਹੈ। ਇਸ ਓਹਲੇ ਵਿੱਚ ਹੀ ਉਹਦੀ ਵਿਧਵਾ ਮਾਂ ਜੀਵਨ ਗੁਜ਼ਾਰਦੀ ਹੈ ਤੇ ਉਹ ਆਪਣੇ ਆਪ ਨੂੰ ਮਾਂ ਦੀ ਛਾਂ ਅਥਵਾ ਉਹਦਾ ਜਿਹੜਾ ਪਰਛਾਵਾਂ ਹੈ ਉਹ ਕਹਿੰਦਾ ਏ। ਉਂਝ ਤਾਂ ਹਰ ਮਾਂ ਸੋਹਣੀ ਹੁੰਦੀ, ਪਰ ਮੇਰੀ ਮਾਂ ਮੈਂ ਵੇਖ ਵੇਖ ਕੇ ਹਰ ਅੱਖ ਸੁਲਗੇ ਜਿਵੇਂ ਦੁਪਹਿਰੀਂ। ਮੈਂ ਉਸਦੇ ਸੰਗ ਤੁਰਿਆ ਜਾਵਾਂ, ਚੁੱਪ ਸੰਘਣੀ ਛਾਂ ਇਕਹਿਰੀ। ਨਜ਼ਰ ਨਜ਼ਰ ਮੇਰਾ ਮਕਤਬ ਸੀ, ਬੋਲ ਬੋਲ ਸੀ ਸੰਥਾ ਮੇਰੀ। ਵਿਆਖਿਆ ਦੇ ਵਿੱਚ ਅਸੀਂ ਲਿਖਾਂਗੇ, ਪਿਤਾ ਤੋਂ ਬਿਨਾਂ ਬਚਪਨ ਦੇ ਦੁੱਖ ਨੂੰ ਪ੍ਰਗਟਾਉਂਦਾ ਹੈ ਕਵੀ ਕਹਿੰਦਾ ਹੈ ਕਿ ਉਂਝ ਤਾਂ ਹਰ ਮਾਂ ਹੀ ਸੋਹਣੀ ਹੁੰਦੀ ਹੈ, ਪਰ ਉਹਦੀ ਮਾਂ ਨੂੰ ਵੇਖ ਵੇਖ ਕੇ ਹਰ ਕਿਸੇ ਦੀ ਅੱਖ ਬੁਰੀ ਭਾਵਨਾ ਨਾਲ ਦੁਪਹਿਰ ਵਾਂਗ ਧੁਖਦੀ ਰਹਿੰਦੀ ਹੈ, ਬਲਦੀ ਰਹਿੰਦੀ ਹੈ। ਕਵੀ ਕਹਿੰਦਾ ਹੈ ਕਿ ਮੈਂ ਆਪਣੀ ਮਾਂ ਨਾਲ ਜੀਵਨ ਪੰਧ 'ਤੇ ਤੁਰਿਆ ਜਾਂਦਾ ਹਾਂ, ਭਾਵ ਜਿਹੜਾ ਜ਼ਿੰਦਗੀ ਦਾ ਰਸਤਾ ਉੱਥੇ ਤੁਰਿਆ ਜਾਂਦਾ ਹਾਂ। ਇਸ ਸਮੇਂ ਸੰਘਣੀ ਚੁੱਪ ਹੈ, ਦੋਹਾਂ ਦੀ ਇਕਹਿਰੀ ਛਾਂ ਹੈ, ਕਿ ਅਸੀਂ ਦੋ ਹਾਂ ਬਟ ਜਿਹੜੀ ਸਾਡੀ ਛਾਂ ਹੈ ਉਹ ਇਕਹਿਰੀ ਹੈ, ਇਕੱਲੀ ਹੈ।
ਦੋਹਾਂ ਪਾਸਿਆਂ ਤੋਂ ਕੁਝ ਵੀ ਨਹੀਂ ਸੀ ਬੋਲਿਆ ਜਾ ਰਿਹਾ, ਕਿਉਂਕਿ ਦੋਵੇਂ ਚੁੱਪ-ਚੁੱਪ ਨੇ, ਦੋਵੇਂ ਧਿਰਾਂ ਉਦਾਸ ਨੇ, ਮਾਂ ਵੀ ਤੇ ਬੱਚਾ ਵੀ। ਕਵੀ ਕਹਿੰਦਾ ਹੈ ਕਿ ਹਰ ਬੁਰੀ ਨਜ਼ਰ ਮੇਰਾ ਮਕਤਬ, ਮਕਤਬ ਹੁੰਦਾ ਪਾਠਸ਼ਾਲਾ, ਸਕੂਲ, ਮਦਰਸਾ। ਹਰੇਕ ਬੁਰੀ ਨਜ਼ਰ ਤੋਂ ਉਹ ਕੀ ਸਿੱਖਦਾ? ਜਿਵੇਂ ਅਸੀਂ ਸਕੂਲ ਦੇ ਵਿੱਚੋਂ ਸਿੱਖਦੇ ਹਾਂ। ਤੇ ਉਹਨੇ ਬੁਰੀ ਨਜ਼ਰ ਨੂੰ ਕੀ ਕਿਹਾ ਕਿ ਮੇਰਾ ਇਹ ਮਕਤਬਾ ਹੈ, ਪਾਠਸ਼ਾਲਾ ਮੇਰੀ, ਅਤੇ ਲੋਕਾਂ ਦਾ ਹਰ ਬੋਲ ਮੇਰਾ ਸਬਕ ਹੈ, ਪਾਠ ਹੈ, ਜਿਹਨੂੰ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਦੇ ਹਾਂ ਤੇ ਨਵਾਂ ਕੁਛ ਸਿੱਖਦੇ ਹਾਂ। ਬਚਪਨ ਆਉਂਦਾ ਤਾਂ ਕਿਸ ਰਾਹੋਂ, ਹਰ ਰਾਹ ਸੂਝ ਸਮਝ ਨੇ ਘੇਰੀ। ਇੱਕ ਦਿਨ ਮਾਂ ਨੇ ਬਾਤ ਸੁਣਾਈ, ਕਿਵੇਂ ਉਸਨੇ ਆਪਣੇ ਹੱਥੀਂ ਪਿਤਾ ਮੇਰੇ ਦੀ ਚਿਤਾ ਜਲਾਈ। ਫਿਰ ਕੁਰਲਾਈ, ਨਹੀਂ ਨਹੀਂ ਮੈਂ ਆਪਣੇ ਹੱਥੀਂ ਤੇਰਾ ਬਚਪਨ ਆਪ ਜਲਾਇਆ, ਮੇਰਾ ਬਚਪਨ ਉਦੋਂ ਨਾ ਆਇਆ, ਮੇਰਾ ਬਚਪਨ ਕਦ ਆਵੇਗਾ। ਪ੍ਰਸੰਗ ਲਿਖਣ ਤੋਂ ਬਾਅਦ ਤੁਸੀਂ ਜਿਹੜੀ ਵਿਆਖਿਆ ਉਹ ਲਿਖਣੀ ਹੈ। ਪ੍ਰਸੰਗ ਦੇ ਵਿੱਚ ਹੁਣ ਇੱਥੇ ਪਿਤਾ ਦੀ ਜਿਹੜੀ ਚਿਤਾ ਜਲਾਉਣ ਬਾਰੇ ਗੱਲ ਕੀਤੀ ਹੈ। ਮਾਂ ਨੇ ਕੀ ਕਿਹਾ ਵੀ ਮੈਂ ਹੱਥੀਂ ਤੇਰੇ ਪਿਤਾ ਦੀ ਜਿਹੜੀ ਚਿਤਾ ਹੈ ਉਹ ਜਲਾਈ ਹੈ। ਪਿਤਾ ਤੋਂ ਬਿਨਾਂ ਬਚਪਨ ਦੇ ਦੁੱਖ ਨੂੰ ਪ੍ਰਗਟਾਉਂਦਾ ਹੋਇਆ ਕਵੀ ਕਹਿੰਦਾ ਹੈ ਕਿ ਉਸ ਦਾ ਬਚਪਨ ਆਉਂਦਾ ਤਾਂ ਕਿਸ ਰਾਹ ਤੋਂ ਆਉਂਦਾ, ਭਾਵ ਕਿਹੜੇ ਪਾਸਿਓਂ ਆਉਂਦਾ। ਹਰ ਰਾਹ ਤਾਂ ਸੂਝ ਤੇ ਸਮਝ ਨੇ ਘੇਰਿਆ ਹੋਇਆ ਸੀ। ਭਾਵ ਜਦੋਂ ਮਾਂ ਜਾਂ ਬਾਪ ਦੋਨਾਂ ਦੇ ਵਿੱਚੋਂ ਇੱਕ ਨਹੀਂ ਹੁੰਦਾ ਜਾਂ ਦੋਵੇਂ ਨਹੀਂ ਹੁੰਦੇ, ਤਾਂ ਉਹ ਜਿਹੜੇ ਬੱਚੇ ਨੇ ਪਹਿਲੇ ਉਹਨਾਂ ਦੇ ਵਿੱਚ ਜਿਹੜੀ ਸੂਝ ਸਮਝ ਹੈ ਉਹ ਛੇਤੀ ਆ ਜਾਂਦੀ ਹੈ। ਭਾਵ ਕਿ ਉਹ ਵੱਡਿਆਂ ਵਾਲੀਆਂ ਗੱਲਾਂ ਕਰਨ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਤੇ ਜ਼ਿੰਮੇਵਾਰੀਆਂ ਪਹਿਲਾਂ ਹੀ ਪੈ ਜਾਂਦੀਆਂ ਨੇ। ਤੇ ਉਹਨਾਂ ਦਾ ਜਿਹੜਾ ਬਚਪਨ ਹੈ ਸੂਝ ਨਹੀਂ ਸਗੋਂ ਮਾਸੂਮੀਅਤ ਦਾ ਨਾਂ ਹੈ, ਪਰ ਉਹਨਾਂ ਦੇ ਵਿੱਚ ਸੂਝ ਜ਼ਿਆਦਾ ਹੁੰਦੀ ਹੈ, ਜਦਕਿ ਬੱਚਿਆਂ ਨੂੰ ਕੋਈ ਸੂਝ ਨਹੀਂ ਹੁੰਦੀ, ਮਾਸੂਮੀਅਤ ਹੁੰਦੀ ਹੈ ਬੱਚਿਆਂ ਦੇ ਵਿੱਚ। ਪਰ ਜਿਨ੍ਹਾਂ ਦੇ ਸਿਰ 'ਤੇ ਪਿਓ ਦਾ ਸਾਇਆ ਨਹੀਂ ਹੁੰਦਾ, ਉਹਨਾਂ ਦੀ ਮਾਸੂਮੀਅਤ ਪਹਿਲਾਂ ਹੀ ਖਤਮ ਹੋ ਜਾਂਦੀ ਹੈ। ਇੱਕ ਦਿਨ ਮਾਂ ਆਪਣੇ ਪੁੱਤਰ ਨੂੰ ਦੱਸਦੀ ਹੈ ਕਿ ਕਿਵੇਂ ਉਸਨੇ ਆਪਣੇ ਪੁੱਤਰ ਦੇ ਬਾਪ ਦੀ ਚਿਤਾ ਨੂੰ ਆਪਣੇ ਹੱਥੀਂ ਅੱਗ ਲਾਈ ਸੀ। ਫਿਰ ਉਹ ਕੁਰਲਾਉਂਦੀ ਹੋਈ ਕਹਿੰਦੀ ਹੈ ਕਿ ਇਸ ਤਰ੍ਹਾਂ ਉਸਨੇ ਆਪਣੇ ਪੁੱਤਰ ਦਾ ਬਚਪਨ ਆਪ ਜਲਾਇਆ ਹੈ। ਬਾਪ ਵਿਹੂਣਾ ਪੁੱਤਰ ਕਹਿੰਦਾ ਹੈ ਕਿ ਉਸਦਾ ਬਚਪਨ ਉਸ ਸਮੇਂ ਨਹੀਂ ਸੀ ਆਇਆ, ਉਸਨੂੰ ਇਹ ਵੀ ਨਹੀਂ ਪਤਾ ਕਿ ਉਸਦਾ ਬਚਪਨ ਕਦੋਂ ਆਵੇਗਾ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।